ਮੇਰਾ ਨਾਮ ਦਸੰਬਰ ਹਮਰ ਫਲੋਰ ਤੋਂ ਤੁਹਾਡਾ ਵਚਨ ਸਾਂਝਾ ਕਰਾਂਗਾ। ਪਰਮੇਸ਼ਰ ਪਵਿੱਤਰ ਵਚਨ, ਹਾਲੇਲੂਇਆ। ਇਹ ਵਚਨ ਹੈ ਮਰਕੁਸ ਦਾ ਅਧਿਆਇ ਨੰਬਰ ਪਹਿਲਾ। ਉਸ ਵਿੱਚ ਮੈਂ ਪਰਮੇਸ਼ਰ ਦਾ ਵਚਨ ਪੜ੍ਹਾਂਗਾ ਤੁਹਾਡੇ ਨਾਲ, ਹਾਲੇਲੂਇਆ। ਤੁਹਾਡੇ ਸਾਹਮਣੇ ਵਚਨ ਪੜ੍ਹਾਂਗਾ, ਹਾਲੇਲੂਇਆ। ਕਿ ਮਰਕੁਸ ਦਾ ਪਹਿਲਾ ਅਧਿਆਇ ਕੀ ਕਹਿੰਦਾ ਹੈ? ਪਰਮੇਸ਼ਰ ਦੇ ਪੁੱਤਰ ਯਿਸੂ ਮਸੀਹ ਦੀ ਖੁਸ਼ਖਬਰੀ ਦਾ ਆਰੰਭ, ਜਿਵੇਂ ਕਿ ਯਸਾਯਾਹ ਨਬੀ ਦੀ ਪੁਸਤਕ ਵਿੱਚ ਲਿਖਿਆ ਹੋਇਆ ਹੈ, ਸੁਣੋ, ਮੈਂ ਆਪਣੇ ਦੂਤ ਨੂੰ ਤੇਰੇ ਅੱਗੇ ਭੇਜਾਂਗਾ, ਉਹ ਤੇਰੇ ਲਈ ਰਸਤਾ ਤਿਆਰ ਕਰੇਗਾ। ਉਜਾੜ ਵਿੱਚ ਇੱਕ ਮਨੁੱਖ ਪੁਕਾਰ ਰਿਹਾ ਹੈ, ਪ੍ਰਭੂ ਦੇ ਰਸਤੇ ਨੂੰ ਤਿਆਰ ਕਰੋ, ਉਹਦੇ ਰਾਹਾਂ ਸਿੱਧਾ ਕਰੋ। ਯੂਹੰਨਾ ਬਪਤਿਸਮਾ, ਇਹ ਤੁਸੀਂ ਵਰਸ ਜਿਹੜੀ ਤੁਸੀਂ ਬੜਾ ਧਿਆਨ ਨਾਲ ਸੁਣਨਾ ਅਤੇ ਪੜ੍ਹਨਾ, ਹਾਲੇਲੂਇਆ। ਯੂਹੰਨਾ ਬਪਤਿਸਮਾ ਦੇਣ ਵਾਲਾ ਅਤੇ ਧਿਆਨ ਨਾਲ ਸੁਣਨਾ ਵਰਸ। ਯੂਹੰਨਾ ਬਪਤਿਸਮਾ ਦੇਣ ਵਾਲਾ ਆਇਆ ਅਤੇ ਉਸਨੇ ਉਜਾੜ ਵਿੱਚ ਲਿਖਿਆ ਆ ਕੇ ਲੋਕਾਂ ਨੂੰ ਬਪਤਿਸਮਾ ਦਿੱਤਾ। ਉਸਨੇ ਉਹਨਾਂ ਨੂੰ ਸਿਖਾਇਆ ਕਿ ਉਹ ਬਪਤਿਸਮਾ ਲੈ ਕੇ ਇਹ ਵਿਖਾਉਣ, ਬਪਤਿਸਮਾ ਲੈ ਕੇ ਇਹ ਵਿਖਾਉਣ ਕਿ ਉਹਨਾਂ ਦੇ ਆਪਣੇ ਜੀਵਨ ਬਦਲ ਲਏ ਹਨ। ਪਰਮੇਸ਼ਰ ਨੇ ਆਖਿਆ ਕਿ ਆਪਣੇ ਜੀਵਨ ਨੂੰ ਬਦਲੋ। ਯੂਹੰਨਾ ਬਪਤਿਸਮਾ ਦੇਣ ਵਾਲੇ ਦੇ ਥਰੂ ਖੁਦਾਵੰਦ ਨੇ ਭੇਜਿਆ ਸੁਨੇਹਾ ਕਿ ਉਹ ਬਪਤਿਸਮਾ ਲੈ ਕੇ ਵਿਖਾਉਣ ਕਿ ਆਪਣੇ ਜੀਵਨ ਬਦਲ ਲਏ ਹਨ। ਬਪਤਿਸਮਾ ਲੈਣਾ ਬਹੁਤ ਜ਼ਰੂਰੀ ਹੈ, ਹਾਲੇਲੂਇਆ। ਇਸ ਤਰ੍ਹਾਂ ਉਹਨਾਂ ਦੇ ਲਿਖਿਆ ਪਾਪ ਮਾਫ ਕੀਤੇ ਜਾਣਗੇ। ਜਿਹੜੇ ਸਿਨ ਅਸੀਂ ਕੀਤੇ ਸੀ, ਜਿਹੜੇ ਪਾਪ ਅਸੀਂ ਕੀਤੇ ਸੀ, ਅਸੀਂ ਪਾਪੀ ਸੀ, ਸਾਡੇ ਪਾਪ ਲਿਖੇ ਮਾਫ ਕੀਤੇ ਜਾਣਗੇ, ਹਾਲੇਲੂਇਆ। ਤੇ ਦੁਬਾਰਾ ਪ੍ਰਭੂ ਦਾ ਪਾਪ ਨਾ ਕਰੋ, ਹਾਲੇਲੂਇਆ। ਸਾਰੇ ਯਹੂਦੀਆਂ ਅਤੇ ਯਰੂਸ਼ਲਮ ਦੇਸ਼ ਦੇ ਲੋਕ ਉਸ ਕੋਲ ਆਏ ਅਤੇ ਆਪੋ ਆਪਣੇ ਕੀਤੇ ਪਾਪਾਂ ਬਾਰੇ ਦੱਸਣ ਲੱਗੇ ਅਤੇ ਉਸ ਤੋਂ ਬਾਅਦ ਯੂਹੰਨਾ ਨੇ ਉਹਨਾਂ ਨੂੰ ਯਰਦਨ ਨਦੀ ਵਿੱਚ ਬਪਤਿਸਮਾ ਦਿੱਤਾ। Hallelujah, amen. Thank you Lord God Jesus Christ, hallelujah, amen. Thank you Jesus, hallelujah, amen. ਯੂਹੰਨਾ ਦੇ ਕੱਪੜੇ ਊਂਠ ਦੇ ਵਾਲਾਂ ਦੇ ਸਨ, ਉਸਦੀ ਕਮਰ ਉੱਤੇ ਚਮੜੇ ਦੀ ਪੇਟੀ ਬੰਧੀ ਹੋਈ ਸੀ। ਉਹ ਟਿੱਡੀਆਂ ਅਤੇ ਜੰਗਲੀ ਸ਼ਹਿਦ ਖਾਂਦਾ ਸੀ। ਸੋ ਪਰਮੇਸ਼ਰ ਨੇ ਜੋ ਆਖਿਆ ਹੈ, ਉਹ ਵਚਨ ਸਾਡੀ ਜ਼ਿੰਦਗੀ ਵਿੱਚ ਪੂਰਾ ਹੋਵੇ। ਜਿਹਨਾਂ ਨੇ ਨਹੀਂ ਬਪਤਿਸਮਾ ਦਿੱਤਾ, ਖੁਦਾਵੰਦ ਦੇ ਨਾਮ ਵਿੱਚ ਬਪਤਿਸਮਾ ਲੈਣ, ਤਾਂ ਗੋਡ ਜੀਸਸ ਤੁਹਾਨੂੰ ਬਲੈਸ ਕਰਨ ਆਪਣੇ ਅਨੁਗ੍ਰਹਿ ਦੇ ਨਾਲ, ਆਪਣੀ ਆਵਾਜ਼ ਦੇ ਨਾਲ, ਤੇ ਅਨੁਗ੍ਰਹਿ ਤੁਹਾਡੇ ਜੀਵਨਾਂ ਵਿੱਚ ਵੱਡੇ ਕੰਮ ਕਰੇ। ਹਾਲੇਲੂਇਆ, ਆਮੀਨ। ਯਾਦ ਰੱਖੋ ਕਿ ਪਰਮੇਸ਼ਰ ਨੇ ਕਿਹਾ ਕਿ ਕੁੱਤਿਆਂ ਦੇ ਵਾਂਗੂ ਲਿਖਿਆ ਕੁੱਤਾ ਉਲਟੀ ਕਰਦਾ ਹੈ ਤੇ ਫਿਰ ਛੱਟ ਲੈਂਦਾ ਹੈ। ਕੁੱਤੇ ਅਤੇ ਸੂਅਰ ਦੇ ਵਾਂਗੂ ਬਿਲਕੁਲ ਨਾ ਬਣੋ। ਜੇਕਰ ਤੁਸੀਂ ਪਾਪ ਕੀਤਾ ਤੇ ਦੁਬਾਰਾ ਉਸ ਪਾਪ ਨੂੰ ਬਿਲਕੁਲ ਨਾ ਕਰੋ। ਨਹਾਤੀ ਹੋਈ ਸੂਰਨੀ ਲਿਖਿਆ ਫਿਰ ਜਾ ਕੇ ਚਿੱਕੜ ਵਿੱਚ ਬੈਠ ਜਾਂਦੀ ਹੈ। ਸੋ ਇਸ ਤਰ੍ਹਾਂ ਦੇ ਪਾਪ, ਗਲਤ ਕੰਮ ਆਪਣੀ ਜ਼ਿੰਦਗੀ ਵਿੱਚੋਂ ਕੱਢ ਦਿਓ, ਪ੍ਰਭੂ ਕਹਿੰਦੇ ਹਨ। ਹਾਲੇਲੂਇਆ, ਆਮੀਨ। ਬਪਤਿਸਮਾ ਲੈਣਾ ਸਾਡੇ ਲਈ ਬਹੁਤ ਜ਼ਰੂਰੀ ਹੈ। Bless you.